ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦੇ ਵੱਜ ਰਹੇ ਨੇ 12:30, 12:45, ਤੇ ਮੈਂ ਅੱਜ ਸਰਦੀਆਂ 'ਚ ਪਹਿਲੀ ਵਾਰੀ ਬੂਟ ਧੋਤੇ ਨੇ, ਉਹ ਵੀ ਅੱਜ ਧੁੱਪ ਚੜ੍ਹ ਗਈ, ਨਹੀਂ ਧੁੱਪੇ ਨਹੀਂ ਚੜ੍ਹ ਰਹੀ ਸੀਗੀ। ਚੱਲ ਟੋਮੀ ਦਾ ਧੁੱਪ ਸੇਕ ਲੂ, ਕਿਆ ਕਰਾਂ। ਚਲੋ ਉਰੇ ਰੱਖ ਦਵਾਂ, ਹਜੇ ਕਿਹੜਾ ਕੋਈ ਬਾਹਰ ਅੰਦਰ ਨਿਕਲ ਵੜ। ਚਲ ਤਾਂ ਉੱਠ ਗਿਆ। ਤੂੰ ਕਿਧਰੇ ਹੋਰ ਜਾ ਕੇ ਧੁੱਪ ਸੇਕ ਲੈ ਓਏ। ਉਰੇ ਰੱਖ ਦਵਾਂ। ਦੋ ਜੋੜੀਆਂ ਮੇਰੀਆਂ। ਐ ਤਾਂ ਸਰਦਾਰ ਜੀ ਦੇ ਬੂਟ ਮੈਂ ਪਹਿਲਾਂ ਧੋ ਲਏ ਦੋ ਤਿੰਨ ਵਾਰੀ, ਧੁੱਪ ਚੜ੍ਹੀ ਸੀ, ਆਪਣੇ ਨਹੀਂ ਮੈਂ ਧੋਏ ਸੀਗੇ। ਤੇ ਆਹ ਬੂਟ ਸਰਦਾਰ ਜੀ ਮੇਰੇ ਖੇਤਾਂ 'ਚ ਪਾ ਕੇ ਜਾਂਦੇ ਆ। ਅੱਜ ਸਵੇਰੇ ਸਵੇਰੇ ਹਨਾ ਕਾਲਾ ਟਰੈਕ ਸੂਟ ਪਾ ਕੇ ਗਏ, ਬੂਟ ਪਾ ਕੇ ਗਏ ਖੇਤਾਂ 'ਚ। ਕਣਕ ਨੂੰ ਪਾਣੀ ਦੇ ਰਹੇ ਨੇ ਨਾ, ਉਹ ਜ਼ਿਆਦਾ ਪਾਣੀ ਹੋਣ ਕਰਕੇ ਪਤਾ ਨਹੀਂ ਕਿਆ ਹੋਇਆ, ਪਤਾ ਨਹੀਂ ਪੈਰ ਫਿਸਲ ਗਿਆ, ਐਨੀ ਐਨੀ ਪੈਂਟ ਭਿਉਣੇ ਸਾਰੀ। ਆਏ ਘਰੇ, "ਅਮਨ, ਮੇਰੇ ਸਾਰੇ ਕੱਪੜੇ ਗਿੱਲੇ ਹੋ ਗਏ।" ਮੈਂ ਕਿਹਾ, "ਕਰਨ ਕਿਆ ਗਏ ਤੇ? ਆਹੀ ਕੁਛ ਕਰਨ ਗਏ ਤੇ?" "ਹਾਂ, ਤੈਨੂੰ ਕਿਆ ਪਤਾ," ਕਹਿੰਦੇ, "ਘਰੇ ਬੈਠੀ ਨੂੰ ਪੈਸੇ ਮਿਲ ਜਾਂਦੇ ਨੇ, ਹੋਰ ਤੈਨੂੰ ਕਿਆ ਚਾਹੀਦਾ ਹੈ, ਫਲਾਣਾ ਹੈ," ਬੋਲਣ ਲੱਗੇ। ਮੈਂ ਕਿਹਾ, ਆਹੋ, ਮੈਂ ਤਾਂ ਦਿਖਦੀ ਨਹੀਂ ਹੈਗੀ ਵੀ ਘਰੇ ਕੰਮ ਕਾਰ ਕਰ ਰਹੀ ਹੈ ਨਾ। ਉੱਪਰੋਂ ਨਾ ਤੁਹਾਡਾ ਹਜੇ ਤੱਕ ਮੈਂ ਕਿਹਾ ਗੀਜ਼ਰ ਸਿਮ ਰਿਹਾ ਠੰਡੇ ਪਾਣੀ 'ਚ, ਮੈਂ ਕਿਹਾ ਮੈਂ ਭਾਂਡੇ ਮਾਂਜ ਰਹੀ, ਕੱਪੜੇ ਧੋ ਰਹੀ ਹਾਂ। ਚੱਲ ਬੋਲ ਬੋਲ ਕੇ ਦੋ ਜਣੇ ਚੁੱਪ ਕਰ ਗਏ ਆਪੇ ਹਨਾ। ਹੁਣ ਖੇਤਾਂ 'ਚ ਨਹੀਂ, ਹੁਣ ਰਾਜਪੁਰੇ ਨੂੰ ਲੰਘੇ ਹੋਏ ਨੇ ਤੇ ਕੱਪੜੇ ਸਾਰੇ ਆਪਣੇ ਧੋ ਧੋ ਕੇ ਆ ਦੇਖੋ ਸੁੱਕਣੇ ਪਾਏ ਹੋਏ ਨੇ। ਅੱਜ ਤਾਂ ਮੈਂ ਸਟੈਂਡ ਵੀ ਬਾਹਰ ਕੱਢ ਤਿਆ, ਕਿਉਂਕਿ ਪਹਿਲਾਂ ਦੇ ਵੀ ਕੱਪੜੇ ਪਏ ਸੀਗੇ। ਉਹ ਵਾਲੇ ਕੱਪੜੇ ਜਿਹੜੇ ਇਹ ਵਾਲੇ ਕੱਪੜੇ ਨੇ ਇੱਧਰ ਵਾਲੇ, ਇਹ ਕੱਲ੍ਹ ਦੇ ਨੇ, ਤੇ ਵਿੱਚ ਸਟੈਂਡ ਦੇ ਹਨਾ ਇਹ ਵਾਲੇ ਵੀ ਕੱਲ੍ਹ ਦੇ ਨੇ। ਉਹ ਪਾਪਾ ਜੀ ਦੇ ਸੂਟ ਅੱਜ ਧੋਤਾ ਏ, ਤੇ ਬਾਕੀ ਸਾਰੇ ਕੱਪੜੇ ਇਹ ਕੱਲ੍ਹ ਦੇ ਨੇ, ਉਹ ਥੋੜ੍ਹੇ ਜਿਹੇ ਅੱਜ ਦੇ ਨੇ। ਫਿਰ ਐ ਨਾ ਸੁੱਕਦੇ ਨਹੀਂ ਹੈਗੇ। ਫਿਰ ਮੈਂ ਸੋਚਿਆ ਵੀ ਚਲੋ ਜੇ ਧੁੱਪ ਚੜ੍ਹ ਗਈ ਸਾਰੇ ਕੱਪੜੇ, ਉਹ ਕੰਮ ਕਰਨਾ ਰੱਬ ਨੇ ਇੱਕ ਦਿਨ ਧੁੱਪ ਚੜ੍ਹਾ ਕੇ ਨਾ ਸਾਰੇ ਕੱਪੜੇ ਸੁਕਵਾ ਦੇਣੇ ਆ। ਜਦੋਂ ਸਾਰੇ ਕੱਪੜੇ ਸੁੱਕ ਜਾਣਗੇ, ਫਿਰ ਰੱਬ ਨੇ ਦੋ ਦਿਨ ਫਿਰ ਨਹੀਂ ਧੁੱਪ ਕੱਢਣੀ ਹੈਗੀ। ਅੱਜ ਤਾਂ ਮੈਂ ਵੀ ਅੱਧੀ ਬਾਹਾਂ ਦਾ ਸਵੈਟਰ ਪਾ ਲਿਆ, ਮਤਲਬ ਕਿ ਸਕੀਵੀ ਜਿਹੀ ਪਾ ਲਈ, ਕਿਉਂਕਿ ਨਿੱਘਾ ਦਿਨ ਅੱਜ। ਮੈਨੂੰ ਨਾ ਦਿਨ ਨਹੀਂ ਪਤਾ ਅੱਜ ਕੀ ਹੈ, ਦੇਖ ਲਓ ਮੇਰੇ ਕਾਰਨਾਮੇ, ਮੈਨੂੰ ਦਿਨ ਦਾ ਨਹੀਂ ਪਤਾ। ਕੱਲ੍ਹ ਇੱਥੇ ਜਿਹੜਾ ਹੈਲਪਰ ਰੱਖਿਆ ਹੋਇਆ ਸੀਗਾ, ਉਹ ਲਾਇਆ ਸੀਗਾ ਵੀ ਕਬਾੜ ਪੱਟ ਦੇ। ਆ ਦੇਖੋ, ਇਹ ਚੋਂ ਕਬਾੜ ਪੱਟ ਕੇ ਗਿਆ, ਦੇਖਿਓ ਕਿੰਨਾ ਕਿੰਨਾ ਕਬਾੜ ਖੜਿਆ। ਮਸੰਮੀਆਂ ਵੀ ਤੋੜਨ ਵਾਲੀਆਂ ਹੋਈਆਂ ਪਈਆਂ ਨੇ। ਮੈਂ ਤਾਂ ਜਿੱਦਣ ਦੀ ਧੁੱਪ ਚੜ੍ਹਦੀ ਨਹੀਂ ਨਾ ਹੈਗੀ, ਮਤਲਬ ਕਈ ਦਿਨ ਹੋ ਗਏ, ਮੈਂ ਤਾਂ ਬਾਹਰ ਨਿਕਲ ਕੇ ਵੀ ਨਹੀਂ ਦੇਖਿਆ ਹੈਗਾ ਵੀ ਬਾਹਰ ਕਿੱਦਾਂ ਦਾ ਮਾਹੌਲ ਹੈ, ਕੀ ਮੌਸਮ ਹੈ, ਹਨਾ। ਅੱਜ ਨਿਕਲੇ ਬਾਹਰ ਧੁੱਪ 'ਚ ਵੀ। ਆ ਦੇਖੋ ਆਪਣੇ ਗੁਲਾਬ ਦੇ ਫੁੱਲ, ਇੱਧਰ ਬਸ ਇੱਕ ਵਾਰੀ ਝਾੜੂ ਲਵਾ ਤਿਆ ਸੀਗਾ ਹੈਲਪਰ ਤੋਂ, ਨਾਲ ਮੈਂ ਦੱਸ ਦੱਸ ਕੇ ਲਵਾਇਆ ਸੀਗਾ। ਗੁਲਾਬ ਦੇ ਫੁੱਲ ਕਿੰਨੇ ਸੋਹਣੇ ਖਿਲ ਰਹੇ ਨੇ। ਆ ਦੇਖੋ ਗੈਂਦੇ ਦੇ ਫੁੱਲ। ਤੇ ਜਿਹੜਾ ਇਹ ਵਾਲਾ ਬੂਟਾ ਨਾ ਆਪਣਾ, ਇਹ ਉਹ ਹੋ ਗਿਆ, ਸੁੱਕ ਗਿਆ। ਸਗੋਂ ਮੈਂ ਇਹਨੂੰ ਪੱਟ ਰਹੀ ਸੀਗੀ ਇੱਕ ਦਿਨ, ਪੱਟ ਨਹੀਂ ਹੋਇਆ ਮੇਰੇ ਤੋਂ ਇਹ। ਪੱਟੂੰਗੀ ਇਹਨੂੰ ਫਿਰ। ਆਹ ਦੇਖੋ, ਜੜ ਤਾਂ ਇਹਦੀ ਹਿੱਲ ਰਹੀ ਹੈ। ਆ ਗੈਂਦੇ ਦੇ ਫੁੱਲ ਨਹੀਂ ਸਾਡੇ ਕੁਛ ਹੋਏ ਹੈਗੇ। ਮੈਂ ਤਾਂ ਪੌਦ ਵੀ ਇੰਨੀ ਮਹਿੰਗੀ ਲੈ ਕੇ ਆਈ ਸੀਗੀ। ਇੱਕ ਆਹ ਗੁਲਾਬ ਦਾ ਬੂਟਾ, ਇਹ ਵਾਲੇ ਬੂਟੇ ਨੂੰ ਨਾ ਹੁਣ ਜਦੋਂ ਹਜੇ ਤਾਂ ਚਲੋ ਫੁੱਟ ਰਹੇ ਨੇ ਹਨਾ, ਜਦੋਂ ਫੁੱਟਣ ਤੋਂ ਹਟ ਜਾਣਗੇ ਫਿਰ ਇਹਨਾਂ ਨੂੰ ਛਾਂਗ ਦਾਂਗੇ। ਕਣਕਾਂ ਵਾਸਤੇ ਹਨਾ ਇਹ ਧੁੱਪ ਵਧੀਆ ਏ। ਤਾਰ ਪਈ ਹੈ। ਤੁਸੀਂ ਇਹ ਦੇਖੋ ਵੀ, ਇਹ ਸੋਚੋ ਵੀ ਮੈਂ ਕਿੰਨੇ ਦਿਨਾਂ ਬਾਅਦ ਆਪਣੇ ਘਰ ਤੋਂ ਬਾਹਰ ਇੱਥੇ ਗਲੀ 'ਚ ਨਿਕਲ ਕੇ ਘੁੰਮ ਰਹੀ ਹਾਂ। ਧੁੱਪ ਚੜ੍ਹਦੀ ਨਹੀਂ ਹੈਗੀ, ਆਪਾਂ ਬਾਹਰ ਨਿਕਲਦੇ ਨਹੀਂ ਹੈਗੇ। ਤੇ ਕੀ ਕਰਨਾ ਨਿਕਲ ਕੇ? ਪਹਿਲਾਂ ਤਾਂ 10-11 ਵਜੇ ਤੱਕ ਕੰਮ ਹੀ ਨਹੀਂ ਨਿਬੜਦਾ ਹੈਗਾ। ਛੁੱਟੀਆਂ ਕਰਕੇ ਉੱਠਦੇ 7 ਵਜੇ, 7 ਵਜੇ ਉੱਠ ਕੇ ਫਿਰ ਸਬਜ਼ੀਆਂ ਸੁਬਜ਼ੀਆਂ ਬਣਾਓ, ਆਪਣਾ ਰੋਟੀ ਬਣਾਓ। ਰੋਟੀ ਬਣਾਉਂਦੀ ਨੂੰ ਮੈਨੂੰ 10 ਵੱਜ ਜਾਂਦੇ ਨੇ, ਕਿਉਂਕਿ ਪਹਿਲਾਂ ਸਬਜ਼ੀ ਬਣਾਉਣੀ ਹੈ, ਫਿਰ ਝਾੜੂ ਪੋਚੇ। ਸਭ ਤੋਂ ਪਹਿਲਾਂ ਮੈਂ ਉਦੋਂ ਨੂੰ ਨਵਾਉਣਾ, ਉਦੋਂ ਨੂੰ ਨਵਾ ਕੇ, ਦੁੱਧ ਗਰਮ ਕਰਕੇ ਉਦੋਂ ਨੂੰ ਨਵਾ ਕੇ ਹੈ ਨਾ, ਫਿਰ ਸਬਜ਼ੀ ਬਣਾਉਣੀ, ਸਬਜ਼ੀ ਸੁਬਜ਼ੀ ਬਣਾ ਕੇ ਫਿਰ ਆਪਣਾ ਹੋਰ ਕੰਮ ਕਾਰ ਕਰਦੀ ਹਾਂ। ਅੱਜ ਤਾਂ ਚਲੋ ਮੇਰਾ ਕੰਮ ਸਾਝਰੇ ਨਿਬੜ ਗਿਆ। ਮੈਂ ਸੋਚਦੀ ਹਾਂ, ਮੈਂ ਨਾ ਹੁਣ ਇਹ ਸੋਚਦੀ ਸੀਗੀ ਵੀ ਥੋੜ੍ਹੇ ਨਾ ਸਾਝਰੇ ਉੱਠਿਆ ਕਰੂੰਗੇ, ਕੀ ਫਾਇਦਾ ਲੇਟ ਉੱਠ ਕੇ। ਅਗਲੇ ਜਦੋਂ ਧਨੀਆ ਜੰਮ ਨਹੀਂ ਰਿਹਾ ਸੀਗਾ ਨਾ, ਮੈਂ ਨਾ ਇੱਥੇ ਧਨੀਆ ਸੁੱਟਿਆ ਸੀਗਾ, ਇਹੀ ਧਨੀਆ ਆਹ ਕਿਆਰੀ ਦੇ ਵਿੱਚ ਸੁੱਟਿਆ ਹੋਇਆ, ਆਹਦੇ ਵਿੱਚ, ਇਹਦੇ ਵਿੱਚ ਜੰਮਿਆ ਨਹੀਂ ਹੈਗਾ, ਇੱਧਰ ਜੰਮ ਗਿਆ। ਦੇਖ ਲਓ, ਸੇਮ ਧਨੀਆ ਉਹੀ। ਪਤਾ ਨਹੀਂ ਕੀ ਚੱਕਰ ਹੈ, ਉਹ ਕਿਆਰੀ 'ਚ ਨਹੀਂ ਜੰਮਿਆ ਹੈਗਾ। ਆਹ ਦੇਖੋ, ਆਹ ਫੁੱਲ ਹੁਣ ਚੱਲਣਗੇ ਆਹ। ਹੁਣ ਤਾਂ ਪੌਦਾ ਆਪਣੇ ਆਪ ਜਿਹੜੀ ਜੰਮਦੀ ਸੀਗੀ ਹੈ ਨਾ ਗੈਂਦੇ ਵਗੈਰਾ, ਸ਼ਾਇਦ ਉਹ ਵੀ ਜੰਮ ਜਾਵੇ। ਆਹ ਲਾਏ ਸੀਗੇ ਗੈਂਦੇ ਦੇ ਫੁੱਲਾਂ ਦੇ, ਕੁਛ ਉਹ ਨਹੀਂ ਹੋਏ ਹੈਗੇ ਇਹ। ਇਹ ਵਾਲੀ ਪਾਲਕ ਤਾਂ ਤੁਹਾਨੂੰ ਪਤਾ ਆਪਾਂ ਨੇ ਪਹਿਲਾਂ ਵੱਢਤੀ ਸੀਗੀ। ਉਹ ਵਾਲੀ ਪਾਲਕ ਨਾ, ਨਾ ਤਾਂ ਪੱਕ ਰਹੀ ਹੈ, ਪੱਤੇ ਵੀ ਦੇਖੋ ਐਨ ਬੜੇ ਬੜੇ ਨੇ। ਮਤਲਬ ਕਿ ਇਹ ਵਾਲਾ ਬੀਜ ਵਧੀਆ ਹੈ ਪਾਲਕ ਦਾ। ਇਹਨੂੰ ਪਾਣੀ ਦੇਣ ਵਾਲਾ ਹੋਇਆ ਪਿਆ ਵਿਚਾਰੇ ਸਾਗ ਨੂੰ। ਮੈਂ ਤਾਂ ਕਿਆਰੀਆਂ 'ਚ ਹੀ ਵਿੱਚ ਇੱਧਰ ਵਾਲੀਆਂ 'ਚ ਕਈ ਦਿਨਾਂ ਬਾਅਦ 'ਚ ਆਈ। ਅੱਛਾ, ਮੇਥੇ ਜੰਮ ਗਏ, ਸੋਹਣੇ ਹੋ ਗਏ ਹੁਣ ਤਾਂ। ਉਹ ਲੀਚੀ ਤੇ ਨਹੀਂ ਸਾਡੀ ਤੇ ਕੋਈ ਫੁੱਲ ਫਲ ਆਉਂਦਾ ਹੈਗਾ, ਨਾ ਕੋਈ ਫਲ ਲੱਗਿਆ ਨਾ ਫੁੱਲ ਆਇਆ। ਉਹ ਹੋ ਗਿਆ ਹੁਣ ਤਾਂ ਤੇਲੀਆ ਜਿਹਾ ਹੋਣਾ ਸ਼ੁਰੂ ਹੋ ਗਿਆ। ਉਹ ਮੇਥੇ ਤਾਂ ਬਸ ਖਰਾਬ ਹੀ ਨੇ। ਇਹਦੇ ਪਰ ਸਾਡੇ ਪਤਾ ਨਹੀਂ ਮਸੰਮੀਆਂ ਲੱਗੀਆਂ ਹੋਈਆਂ ਸੀਗੀਆਂ, ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਝੜ ਗਈਆਂ, ਪਤਾ ਨਹੀਂ ਕੋਈ ਤੋੜ ਲੈ ਗਿਆ, ਸਾਨੂੰ ਖੁਦ ਨੂੰ ਨਹੀਂ ਪਤਾ ਹੈਗਾ। ਹਾਏ ਹਾਏ।
ਮੈਂ ਸੋਚਦੀ ਸੀਗੀ ਇੱਕ ਦਿਨ ਵੀ ਪਾਲਕ ਦੇ ਪਕੌੜੇ ਬਣਾਵਾਂਗੇ ਹਨਾ, ਪਰ ਫਿਰ ਉਹੀ ਗੱਲ ਵੀ ਖਾ ਖਾ ਕੇ ਮੋਟੇ ਹੋ ਜਾਣਾ, ਇਸ ਕਰਕੇ ਆਪਾਂ ਨੇ ਇਸ ਵਾਰੀ ਕੁਛ ਨਹੀਂ ਬਣਾਇਆ ਵੀ ਆਪਾਂ ਨੇ ਮੋਟੇ ਨਹੀਂ ਹੋਣਾ। ਸਰਦੀਆਂ 'ਚ ਖਾ ਖਾ ਕੇ ਉਵੇਂ ਮੋਟੇ ਹੋਈ ਜਾਂਦੇ ਆ। ਟਮਾਟਰਾਂ ਦੇ ਨਾ ਕੋਰਾ ਪੈਣ ਕਰਕੇ ਆ ਦੇਖੋ ਕਿੱਦਾਂ ਦੇ ਹੋ ਗਿਆ। ਆ ਇੱਕ ਬੂਟਾ ਸਹੀ ਹੈ ਬਸ, ਹੋ ਸਕਦਾ ਵੀ ਰੁੱਕ ਕੇ ਇਹ ਹੋਰ ਠੀਕ ਹੋ ਜਾਣਾ। ਦੇਖੋ ਟਮਾਟਰ ਇਹਦੇ ਕਿੰਨੇ ਲੱਗੇ ਹੋਏ ਨੇ, ਭਰਿਆ ਪਿਆ ਇਹ ਟਮਾਟਰਾਂ ਨਾਲ। ਇਹਨੂੰ ਹਜੇ ਹੋਰ ਪੱਕ ਜਾਣ ਦਿੰਦੀ ਹਾਂ ਟਮਾਟਰ ਨੂੰ, ਪਰ ਜਿੱਦਣ ਸਾਡੇ ਪਾਪਾ ਜੀ ਨੂੰ ਦਿਖ ਜਾਣ ਤੋੜ ਲੈ ਜਾਣੇ। ਇਸ ਵਾਰ ਤਾਂ ਆਪਣੇ ਚੀਕੂ ਵੀ ਕਈ ਲੱਗ ਜਾਣੇ ਮੈਨੂੰ ਲੱਗਦਾ, ਕਾਫੀ ਲੱਗੇ ਹੋਏ ਨੇ। ਸਾਗ ਨੇ ਵਿਚਾਰੇ ਨੇ ਇੱਕ ਤਾਂ ਇਹਨੂੰ ਉਹ ਕਰ ਲਿਆ, ਦੇਖੋ ਸੋਏ ਆਪਣੇ ਆਪ ਜੰਮੇ ਹੋਏ ਨੇ। ਲੋ ਜੀ, ਘੁੰਮ ਘਮਾਈ ਸੈਰ ਸਪਾਟੇ ਕਰਾ ਤੇ। ਹੁਣ ਪਹਿਲਾਂ ਮੈਂ ਮੱਝਾਂ ਕੋਲੇ ਗੇੜਾ ਮਾਰ ਕੇ ਆਵਾਂ, ਦੇਖਦੇ ਹਾਂ ਝਾੜੂ ਲਾਉਣ ਵਾਲਾ ਹੋਇਆ ਕਿੱਧਰ, ਝਾੜੂ ਲਾ ਦੂੰਗੀ, ਕਿਉਂਕਿ ਅੱਜ ਆਪਣਾ ਹੈਲਪਰ ਹੈ ਨਹੀਂ। 2 ਦਿਨ ਰੱਖਿਆ ਸੀਗਾ ਅਸੀਂ, 3 ਦਿਨ ਸਾਨੂੰ ਕੰਮ ਨਹੀਂ ਪਸੰਦ ਆਇਆ। ਮਤਲਬ ਕਿ ਨਾ ਜੇ ਤਾਂ ਖੜਦੇ ਸੀਗੇ ਕੋਲ, ਕਹਿ ਕਹਿ ਕੇ ਕਹਿ ਕਹਿ ਕੇ ਫਿਰ ਕੰਮ ਕਰਦਾ ਸੀਗਾ ਕੋਈ ਵੀ ਹਨਾ, ਨਹੀਂ ਤਾਂ ਕੋਈ ਕੰਮ ਨਹੀਂ ਕਰਦਾ ਸੀਗਾ। ਗੱਡੀ ਕਿਹਦੀ ਆ ਗਈ ਚਿੱਟੇ ਰੰਗ ਦੀ? ਅੱਗੇ ਲੰਘ ਗਈ, ਕਿਸੇ ਦੀ ਆਈ ਹੋਣੀ ਜਾਂ ਕੋਈ ਭੁੱਲ ਕੇ ਆ ਗਿਆ ਹੋਣਾ। ਮੱਝਾਂ ਵਿਚਾਰੀਆਂ, ਓਹੋ ਕੱਟੀ ਉਹਨੇ ਉੱਧਰ ਸਾਈਡ ਬੰਨਤੀ, ਧੁੱਪ ਤਾਂ ਉਹਨੂੰ ਲੱਗਣੀ, ਮੈਂ ਇੱਧਰ ਬੰਨ੍ਹਾਂ। ਇਸ ਵਾਰ ਤਾਂ ਮੈਂ ਗੋਹਾ ਵੀ ਨਹੀਂ ਪੱਥਿਆ, ਪਿਛਲੀ ਵਾਰੀ ਪੱਥਣ ਲੱਗੇ ਸੀਗੇ ਹਨਾ, ਫਿਰ ਮੇਰੇ ਹੱਥਾਂ ਦੇ ਖਾਜ ਨਹੀਂ ਠੀਕ ਹੁੰਦੇ ਸੀ। ਹੁਣ ਵੀ ਤਾਂ ਉਹੀ ਹੱਥ ਨੇ, ਨਾਲੇ ਠੰਡੇ ਪਾਣੀ 'ਚ ਵੀ ਹੱਥ ਪਾਉਂਦੀ, ਗਰਮ ਪਾਣੀ 'ਚ ਵੀ ਹੱਥ ਪਾਉਂਦੀ, ਵਿੱਚ ਨੂੰ ਲੱਗ ਗਿਆ ਸੀਗਾ ਵੀ ਹਨਾ ਵੀ ਹੋਊਗੀ, ਪਰ ਹੋਈ ਨਹੀਂ। ਗੋਹੇ ਪੱਥਣ ਨਾਲ ਨਾ ਪਤਾ ਨਹੀਂ ਬਹੁਤ ਜ਼ਿਆਦਾ ਹੋ ਗਈ ਸੀਗੀ। ਉਹ ਤਾਂ ਫਰਸ਼ ਵੀ ਦਬ ਗਿਆ। ਉਹਨੂੰ ਵਿਚਾਰੀ ਨੂੰ ਉੱਥੇ ਹੀ ਬੰਨ੍ਹ ਤਿਆ, ਇੱਧਰ ਲੈ ਕੇ ਆਵਾਂ। ਚੱਲ ਇੱਧਰ ਧੁੱਪ 'ਚ ਬੰਨਾਂ ਤੈਨੂੰ। ਆ ਜਾ, ਠਹਿਰ ਜਾ, ਆ ਜਾ ਇੱਧਰ ਬੰਨਾਂ ਧੁੱਪ 'ਚ, ਉਰੇ ਆ ਜਾ, ਧੁੱਪ ਸੇਕ ਲੈ ਤੂੰ ਵੀ। ਠਹਿਰ ਜਾ। ਬੰਨਾਂ ਕਿੱਥੇ ਫਿਰ ਇਹਨੂੰ, ਪਰ ਜਗ੍ਹਾ ਤਾਂ ਹੈ ਨਹੀਂ ਬੰਨਣੇ ਵਾਸਤੇ। ਕੋਠੇ ਬੰਨ੍ਹਦਾ, ਧੁੱਪ ਲੱਗ ਜੂਗੀ ਵਿਚਾਰੀ ਨੂੰ ਇਹਨੂੰ ਵੀ। ਕਿੱਲਾ ਹੈ ਨਹੀਂ ਚੱਜ ਦਾ। ਕੋਈ ਭੁੱਲ ਭੁਲੇਖੇ ਨਾਲ ਆ ਗਿਆ, ਮੁੜ ਗਈ ਗੱਡੀ। ਠਹਿਰ ਜਾ।
ਚੱਲ ਲੈ, ਤੈਨੂੰ ਕੱਖ ਰੱਖਾਂ ਟੋਕਰੇ ਦੇ ਵਿੱਚ ਇੱਧਰ, ਤੂੰ ਆਪਣੇ ਅਲੱਗ ਜਿਹੇ ਟੋਕਰੇ ਨੂੰ ਕੱਖ ਖਾ ਲਈ। ਟੋਕਰਾ। ਸਾਡੇ ਪਾਪਾ ਜੀ ਨੇ ਗੰਨੇ ਲਿਆਏ ਕੱਲ੍ਹ ਪਤਾ ਨਹੀਂ ਕਿੱਥੋਂ। ਮੈਨੂੰ ਕਹਿੰਦੇ ਮੈਂ ਹੋਰ ਗੰਨੇ ਲੈ ਕੇ ਆਉਂਗਾ। ਮੈਂ ਕਿਹਾ ਕਿਹਨੇ ਖਾਣੇ ਆ ਇੰਨੇ ਗੰਨੇ ਭਾਈ, ਹਟਣ ਨਾ ਮਸਾਂ ਰੁੱਕ ਕੇ। ਕਹਿੰਦੀ ਗੰਨੇ ਹੋਰ ਲਿਆਉਂਗਾ, ਗੰਨੇ ਤਾਂ ਠੰਡਾ 'ਚ ਚੁੱਪਣੇ ਚਾਹੀਦੇ, ਇਹ ਹੈ ਉਹ ਹੈ। ਮੈਂ ਕਿਹਾ ਵੀ ਅਸੀਂ ਨਹੀਂ ਚੁੱਪਦੇ, ਨਾ ਅਸੀਂ ਚੁੱਪਣੇ, ਤੁਸੀਂ ਚੁੱਪਣੇ ਬਸ ਬਹੁਤ ਨੇ ਆ। ਲੋ, ਆਹ ਕੱਖ ਰੱਖਦੀ ਕੱਟੀ ਦੇ ਕੋਲ, ਕੱਟੀ ਕੋਲ ਇੱਧਰ ਕੱਖ ਨਹੀਂ ਨਾ ਹੈਗੇ, ਫਿਰ ਅੰਦਰ ਝਾੜੂ ਮਾਰਦੀ ਆ ਉੱਧਰ। ਲੈ ਤੂੰ ਇਹਦੇ ਵਿੱਚ ਕੱਖ ਖਾ ਲੈ। ਖੜ ਜਾ। ਚੱਲ, ਮੂੰਹ ਨਹੀਂ ਆਉਂਦਾ ਹਜੇ ਵੀ। ਲੈ ਖਾ ਲੈ। ਤੂੜੀ ਜੀ ਖੰਡਾ ਦੇਵਾਂ, ਸੁੱਕ ਜੂਗਾ। ਮੈਨੂੰ ਨਾ ਇਹ ਕਾਣਤ ਆਉਂਦੀ ਹੈ ਜਦੋਂ ਇਹ ਤੂੜੀ ਜੀ ਸੰਭਰਦੇ ਨਹੀਂ ਹੈਗੇ ਖੰਡਾ ਖੰਡਾ ਕੇ। ਆਹ ਹੁਣ ਇਹਨੇ ਤੂੜੀ ਨੇ ਉਹ ਵੀ ਨਹੀਂ ਕਰ ਹੋਣਾ। ਸਾਡੇ ਪਾਪਾ ਜੀ ਤਾਂ ਬਹੁਤ ਤੂੜੀ ਖੰਡਾਉਂਦੇ ਨੇ ਭਾਈ, ਬਹੁਤ ਜ਼ਿਆਦਾ। ਕਹਿਣਗੇ ਸੁੱਕਾ ਰਹੂਗਾ, ਰਹਿੰਦਾ ਚਲੋ ਸੁੱਕਾ ਹੈ ਤੂੜੀ ਨਾਲ, ਪਰ ਫੇਰ ਵੀ ਹੁਣ ਸੰਭਰਨ ਚ ਉਹ ਹੋਊਗੀ ਆ। ਮੈਂ ਵੀ ਜਿੱਥੇ ਜਿੱਥੇ ਗਿੱਲਾ ਉੱਥੇ ਉੱਥੇ ਤੂੜੀ ਹੋਰ ਵਿਛਾ ਦਿੰਦੀ ਹਾਂ। ਹੁਣ ਕਈਆਂ ਨੇ ਕਹਿਣਾ ਨਵਾਂ ਸੂਟ ਪਾ ਕੇ ਝਾੜੂ ਮਾਰ ਰਹੀ ਹੈ ਮੱਝਾਂ 'ਚ, ਸਾਨੂੰ ਤਾਂ ਐਂ ਲੱਗਦਾ ਇਹ ਕਦੇ ਕਦੇ ਕੰਮ ਕਰਦੀ ਹੈ। ਬਈ ਬਹੁਤ ਦਿਨਾਂ ਬਾਅਦ ਮੈਂ ਮੱਝਾਂ 'ਚ ਆਈ ਹਾਂ, ਠੀਕ ਹੈ, ਝਾੜੂ ਮਾਰਨ। ਬਾਕੀ ਕਦੇ ਕਦੇ ਕੰਮ ਕਰਦੇ ਆ ਮੱਝਾਂ 'ਚ ਹਨਾ ਆ ਕੇ, ਕਿਉਂਕਿ ਸਾਡੇ ਪਹਿਲਾਂ ਹੈਲਪਰ ਰੱਖਿਆ ਹੋਇਆ ਸੀਗਾ, ਉਹ ਆਪੇ ਕਰਦਾ ਸੀਗਾ, ਹੁਣ ਚਲਿਆ ਗਿਆ, ਹੁਣ ਅਸੀਂ ਆਪ ਕਰਦੇ ਹਾਂ। ਸਵੇਰੇ ਪਹਿਲਾਂ ਇੱਕ ਵਾਰ ਝਾੜੂ ਲਵਾ ਤੇ ਆ ਚੰਗੀ ਤਰ੍ਹਾਂ, ਪਰ ਫਿਰ ਪਾਪਾ ਜੀ ਨੇ ਤੂੜੀ ਸੁੱਟ ਤੀ, ਖੁੱਲੀ ਸਾਫ਼ ਕਰੀ ਨਾ। ਆ ਦੇਖ, ਆ ਤੂੜੀ ਸਪੈਸ਼ਲ ਤਾਂ ਹੀ ਰੱਖੀ ਵੀ ਹੈ। ਹੋਰ ਖੰਡਾ ਦੇਵਾਂ ਇੱਧਰ ਥੋੜੀ ਜਿਹੀ ਵੀ ਤੂੜੀ ਨਾਲ ਨਾ ਇਹ ਮੱਝਾਂ ਕੋਲ ਫਿਰ ਉਹ ਰਹਿੰਦਾ ਹੈ ਸੁੱਕਾ ਸੁੱਕਾ ਜਿਹਾ। ਚਲ, ਪੱਖਾ ਚਲਾ ਦਿੰਦੀ ਹਾਂ, ਪਰ ਪੱਖੇ ਨਾਲ ਤੇ ਠੰਡਾ ਠੰਡਾ ਜਿਹਾ ਹੋ ਜਾਊਗਾ।
ਤੇ ਇੱਧਰ ਰੱਖਿਆ ਹੋਇਆ ਆਪਣਾ ਦਲੀਆ ਮੱਝਾਂ ਵਾਸਤੇ, ਠੀਕ ਹੈ। ਹੁਣ ਪੱਟ ਦੀ ਕੱਖ ਕਵਾੜ ਜਾ, ਨਾਲੇ ਗੜਾਈ ਜੀ ਹੋ ਜੂਗੀ ਉਰੇ। ਬਸ ਫਿਰ ਗਰਮੀਆਂ ਦੀ ਸਬਜ਼ੀਆਂ ਲੱਗਣੀਆਂ ਸ਼ੁਰੂ। ਕਬਾੜ ਤਾਂ ਨਾ ਇੰਨਾ ਜ਼ਿਆਦਾ ਜੰਮਿਆ ਪਿਆ ਵਿੱਚ ਵਿੱਚ, ਫੁੱਲ ਤਾਂ ਦਿਸਦੇ ਹੋਣੀ ਹੈਗੇ। ਜੇ ਕਬਾੜ ਹੋਰ ਬੜਾ ਹੋ ਗਿਆ, ਫੇਰ ਫੁੱਲਾਂ ਨੂੰ ਜਮਾ ਹੀ ਨਹੀਂ ਦਿਸਣਾ। ਕੁਛ ਹਜੇ ਗਿੱਲ ਕਰਕੇ ਨਾ ਉਹ ਹੈ। ਆ ਦੇਖ, ਆਹ ਬੂਟਾ ਮਰ ਗਿਆ। ਇੱਕ ਨਾ ਹੋਰੇ ਤਰ੍ਹਾਂ ਦੀ ਬੂਟੀ ਜੀ ਹੁੰਦੀ ਹੈ, ਉਹ ਨਾ ਹਾਲੋਂ ਲੱਗੀ ਜਾਂਦੀ, ਪਰ ਉਹ ਹਾਲੋਂ ਨਹੀਂ ਹੁੰਦੀ ਹੈਗੀ। ਸਾਡੇ ਮੰਮੀ ਬਹੁਤ ਕਹਿੰਦੇ ਹੁੰਦੇ ਸੀਗੇ, ਉੱਥੇ ਨਾ ਬਹੁਤ ਜੰਮਦੀ ਤੀ ਆਹ ਭਾਈ। ਖੜੀ, ਤੁਹਾਨੂੰ ਦਿਖਾਨੀ ਹੈ ਕਿਤੇ ਲਾਗ ਨਹੀਂ ਆ ਰਹੀ। ਇਹ ਆ ਤੁਹਾਨੂੰ ਦਿਸ ਰਹੀ ਹੈ ਆਹ ਵਾਲੀ। ਉਹ ਕਿਆਰੀਆਂ 'ਚ ਨਾ ਸਾਡੇ ਬਹੁਤ ਜ਼ਿਆਦਾ ਹੁੰਦੀ ਸੀਗੀ। ਮੰਮੀ ਨੇ ਕਹਿਣਾ ਵੀ ਨਾ ਇਹ ਤਾਂ ਹਾਲੋਂ ਜੰਮੀ ਹੋਈ ਹੈ। ਹਾਏ, ਮੈਂ ਕਿਹਾ ਮੰਮੀ ਆਹ ਨਹੀਂ ਸਾਗ 'ਚ ਪਾਣੀ ਹੈਗੀ, ਮੈਂ ਤਾਂ ਸਾਗ ਖਾਣਾ ਨਹੀਂ ਹੈਗਾ। ਮੈਂ ਕਿਹਾ ਜੇ ਤੁਸੀਂ ਆਹ ਪਾ ਦੀ। ਫਿਰ ਪਾਪਾ ਜੀ ਨੇ ਵੀ ਕਿਹਾ, ਕਹਿੰਦੇ ਵੀ ਆਹ ਹਾਲੋਂ ਨਹੀਂ ਜੰਮੀ ਵੀ, ਆਹ ਨਾ ਇੱਕ ਜੰਗਲੀ ਬੂਟੀ ਜੀ ਹੁੰਦੀ ਹੈ, ਵੀ ਉਹ ਹੈ ਆਹ, ਵੀ ਉਹ ਨਾ ਤੁਸੀਂ ਸਾਗ ਖਰਾਬ ਕਰ ਲਿਓ। ਫੇਰ ਨਹੀਂ ਮੰਮੀ ਨੇ ਮੁੜ ਕੇ ਪਾਈ। ਇੱਕ ਵਾਰ ਤਾਂ ਮੰਮੀ ਨੇ ਖਾਸੀ ਤੋੜ ਲਈ ਸੀਗੀ ਸਾਡੀ ਨੇ। ਮੈਂ ਪਾਣ ਨਹੀਂ ਦਿੱਤੀ ਹੈਗੀ, ਪਰ ਮੈਂ ਕਿਹਾ ਪਾਣੀ ਨਹੀਂ ਹੈਗੀ। ਨਾਲੇ ਗਡਾਈ ਜੀ ਹੋ ਜੂਗੀ, ਫਿਰ ਇਹ ਹੋਰ ਚੱਲ ਜਾਣਗੇ ਸਮਾਰ ਕੇ ਬੂਟੇ। ਪਰ ਇਹ ਵੀ ਡਰ ਲੱਗਦਾ ਵੀ ਬੂਟਾ ਹੀ ਨਾ ਵੱਢ ਹੋ ਜਾਵੇ ਕੋਈ। ਹੁਣ ਨਵੀਂ ਪਨੀਰੀ ਜੰਮੂਗੀ ਹੋਰ। ਇੱਕ ਤਾਂ ਨਾ ਇਹ ਜਿਹੜਾ ਸਾਗ ਧਨੀਆ ਦੇ ਵਿੱਚ ਵਿੱਚ ਜੰਮੀ ਜਾਂਦਾ ਨਾ, ਉਹ ਤਾਂ ਚਲੋ ਮੈਂ ਸੁੱਟਿਆ ਸੀਗਾ ਉੱਥੇ, ਨਾ ਸੁੱਟਿਆ ਨਹੀਂ ਸੀਗਾ, ਮੇਰੇ ਤੋਂ ਨਾ ਖਿੰਡ ਗਿਆ ਸੀਗਾ ਉੱਥੇ। ਆ ਦੇਖ, ਆਹ ਦੋ ਬੂਟੇ ਐਨ ਚਮਕਣ ਲੱਗ ਗਏ ਹੁਣ, ਲੱਗਦਾ ਹੈ ਵੀ ਹਾਂ ਉਰੇ ਫੁੱਲ ਨੇ। ਆਹ ਫਾਲਤੂ ਦਾ ਸਾਗ ਜੰਮਿਆ ਹੋਇਆ। ਹਜੇ ਤਾਂ ਪਾਪਾ ਜੀ ਨੇ ਸਾਡੇ ਨੇ ਬਹੁਤ ਕਿਆਰੀਆਂ 'ਚ ਸਿੱਟਦਾ ਸੀਗਾ ਸਾਗ, ਉਹ ਤਾਂ ਫਿਰ ਪਾਪਾ ਜੀ ਨੇ ਆਪੇ ਪੱਟਦੇ ਆ, ਨਹੀਂ ਫਿਰ ਸਾਨੂੰ ਪੱਟਣਾ ਪੈਂਦਾ। ਪਰ ਪਾਪਾ ਜੀ ਨੇ ਫਿਰ ਆਪੇ ਪੱਟਦੇ ਆ, ਕਹਿੰਦੇ ਜ਼ਿਆਦਾ ਹੋਇਆ ਪਿਆ ਵੀ ਇਹਨੇ ਲਸਣ ਨਾ ਇਹ ਪਿਆਜ਼ ਦੱਬੇ ਪਏ ਨੇ। ਮੈਂ ਕਿਹਾ ਚਲੋ ਸ਼ੁਕਰ ਹੈ। ਵਿੱਚ ਵਿੱਚ ਦੇਖੀ ਨਵੀਂ ਪੌਦ ਵੀ ਜੰਮ ਰਹੀ ਹੈ, ਪਰ ਕਵਾੜੇ ਜ਼ਿਆਦਾ ਹੈ, ਕਵਾੜ ਨੇ ਪੌਦ ਕਿਆ ਹੋਣ ਦੇਣੀ ਹੈ। ਪੈ ਗਈ ਭੁੰਡੀ?
ਹੋਰ ਕਿਆ ਲੈ ਕੇ ਆਏ ਲਿਫਾਫੇ ਮਾ? ਫਟਾਫਟ ਵਾਲੀ ਕਿਹੜੀ ਹੋਆ?
ਤਾਰ ਥੋੜੀ ਹੈ, ਇਹ ਤਾਂ ਡੋਰ ਹੈ, ਸਸਤੀ ਮਿਲ ਗਈ ਥੀ।
ਹਾਂ, 30 ਰੁਪਏ ਮੈਂ ਡੋਰ ਵੀ ਆ ਗਈ। ਦੇਖੋ।
ਤੈਨੂੰ ਪਹਿਲਾਂ ਹੀ ਪੁੱਛਿਆ ਸੀ।
ਉਧਰ ਕੌਣ ਤੂੰ? ਉਹ ਬਈ ਮੇਰੇ ਕੋਲ ਥੈਲਾ ਤਾਂ ਕਣਕ ਭਰਾ ਦੀ।
ਉਸ ਸਾਲ ਤੇ ਲਿਆਂਦਾ ਬੱਤੀ ਰੀਲ ਵਾਲੀ।
ਚਲੋ ਖੇਤ ਨੂੰ ਕੰਮ।
ਜੇ ਜਾਏ ਖੇਤ ਮਾ।
ਉਹ ਕਣਕ ਦਾ ਥੈਲਾ ਭਰਾਣਾ ਯਾਰ ਮੇਰੇ ਕੋਲ। ਉਹ ਉਧਰ ਭਰਾ ਦੇ।
ਉਧਰ ਓਏ, ਪਾਪੇ ਦਾ ਕਣਕ ਦਾ ਥੈਲਾ ਭਰਾਈ, ਟਰੈਕਟਰ ਨੂੰ ਲੱਦੀ ਹੋਈ। ਨਾਲੇ ਸਵੇਰੇ ਮੈਂ ਟੈਂਟ ਲਾ ਦੇ।
ਹਾਂ, ਜੋ ਬੰਨੀ ਬੜੇ ਕੀ ਤਾਰ ਲੈਣੀ ਹੈ।
ਹਾਂ ਹਾਂ, ਬੜੇ ਬੜੀ ਲਵਾ ਦੂੰਗੀ।
ਹੁਣ ਬੜੇ ਪਾ ਕੋਈ ਟੈਂਟ ਟੁੱਟ ਨਹੀਂ ਲਵਾਣੀ ਹੈ ਕਿਸੇ ਨੇ। ਲੋ ਜੀ, ਐਨਾ ਸਾਰਾ ਕਬਾੜ ਪੱਟ ਤੇ ਆ ਮੈਂ ਕਿਆਰੀਆਂ 'ਚ, ਪਰ ਫੇਰ ਵੀ ਨਾ ਥੋੜਾ ਬਹੁਤਾ ਕਬਾੜ ਰਹਿ ਹੀ ਰਿਹਾ ਹੈ, ਜਾਣੀ ਕਿ ਪ੍ਰੋਪਰ ਨਹੀਂ ਪੱਟਿਆ ਜਾ ਰਿਹਾ ਸਾਰਾ। ਉਦਮ, ਜੂਸ ਬਣਾਵਾਂ, ਪੀਊਂਗਾ? ਫੇਰ ਦੇਖ ਲੈ, ਧੱਕੇ ਤੇ ਪਿਲਾ ਦੇਣਾ ਪੈਪ ਗੈਲ ਜੇ ਨਹੀਂ ਪੀਂਦਾ ਹੈ। ਪੀਣਾ ਨਹੀਂ? ਖੜ ਜਾ ਫਿਰ। ਆ ਇਹਦੇ ਪਾਪਾ ਨੂੰ ਕਰੀਏ ਘਟਾ ਕੇ ਪਿਲਾਉਂਗੀ ਤੈਨੂੰ। ਲੋ ਜੀ, ਕਿਆਰੀਆਂ ਦੀ ਹੋ ਗਈ ਸਫਾਈ, ਫੁੱਲਾਂ ਵਾਲੇ ਦੀ। ਆ ਦੇਖੋ, ਫੁੱਲ ਵੀ ਚਮਕਣ ਲੱਗ ਗਏ ਹੁਣ ਤਾਂ। ਦੇਖੋ, ਆ ਇੱਧਰ ਤੋਂ ਕਰੀਏ, ਉਹ ਉੱਥੇ ਰਹਿ ਗਈ। ਉਹ ਨਾ ਮਿੱਟੀ ਜਿਹੀ ਜ਼ਿਆਦਾ ਆ ਰਹੀ ਸੀਗੀ, ਤਾਂ ਕਰਕੇ ਨਾ ਮੈਂ ਪੱਟੀਆਂ ਨਹੀਂ ਹੈਗੀਆਂ। ਇੰਨੀ ਸਾਜਰੇ ਧਾਰ ਨਿਕਲ ਜੇਗੀ ਪਹਿਲਾਂ ਦੱਸੀ।
ਮੈਂ ਤਾਰ ਕਿਹਾ, ਤਾਰ। ਮੈਂ ਤਾਰ ਕਿਹਾ।
ਕਿਆ ਕਿਹਾ ਹੁਣ ਬੋਲ।
ਮੈਂ ਕਿਹਾ
ਕੁਛ ਨਹੀਂ ਕਿਹਾ।
ਆਪਣੇ ਘਰ।
ਉਧਰ ਕਿਆ ਹੈ ਪੀਰ ਪਰ ਰੇਡੂ ਚੱਲ ਰਹੇ।
ਜਿਸ ਤਲੇ ਲਟਕੇ ਰਹਿਣ ਦੋ।
ਕਿਸ ਨੂੰ? ਇਹ ਤਾਂ ਅੱਗੇ ਵੀ ਤਾਂ ਹੇਠ ਲੰਮ ਕੇ ਰਹੇ ਦਾ ਜੋ।
ਇੱਕ ਤਾਰ ਵਿੱਚ ਦੇ ਹੋਰ ਕੱਢਣੀ ਹੈ। ਪੂਰੇ ਨੂੰ ਪਾਈਪ ਜਾਏਗਾ।
ਥੱਪੜ ਪੈ ਜਾਣੇ ਤੇਰੇ, ਚੰਮ ਰਹੇ ਜ਼ਿਆਦਾ। ਭੱਜ ਹੁਣ। ਹੁਣ ਪਾਪਾ ਕੇ ਪਿੱਛੇ ਕਿਉਂ ਹੈ?
ਉਤਾਰ।
ਐਨੀ ਤਾਂ ਜ਼ੋਰ ਕੇ ਵੱਜਿਆ ਵੀ ਨਹੀਂ।
ਜ਼ੋਰ ਕੇ ਵੱਜਾ।
ਕਿੱਥੇ ਵੱਜ ਤਾਂ ਲਿਆ, ਤੈਨੂੰ ਪਤਾ ਨਹੀਂ ਲੱਗਿਆ।
ਨਾ ਵੱਜਿਆ, ਸਾਈਡ ਮੈਂ ਉਰੇ ਵੱਜਿਆ।
ਅੱਜ ਉਦੋਂ ਨਾ ਕੱਟੀ ਬੰਨੀ ਬਾਹਰ। ਵਧਾਈ ਦੋ। ਪਾਲਟੀ ਪੁਲਟੀ ਕਰ। ਉਹ ਤਾਂ ਅੰਦਰ ਕਰਿਆ ਹੁਣ ਉਹਨੂੰ ਹਵਾ ਤੇ। ਹੁਣ ਮੈਂ ਨਹੀਂ ਕਰਦਾ। ਮੈਂ ਕਿਹਾ ਉਹਦੇ ਕੱਟੀ ਅੰਦਰ ਕੱਲੀ ਰਿੰਗ ਰਹੀ, ਉਹਨੂੰ ਬਾਹਰ ਕਰਕੇ ਬੰਨਿਆ। ਬੰਨਿਆ ਆ, ਉਹ ਕੁੰਜਿਆ ਬੰਨਿਆ ਇਹਦਾ। ਫਿਰ ਮੈਂ ਇੱਧਰ ਬੰਨੀ ਜਾ ਕੇ। ਯੋ, ਹਾਏ, ਇਹ ਤਾਂ ਜਮਾ ਪੱਥਰ ਬਣੀ ਵੀ ਹੈ।
ਅੰਦਰ ਟੰਗੀ ਰਹੀ ਹੈ, ਟਰੈਕਟਰ ਵਾਲੀ ਨਹੀਂ ਉਹ ਕਰੀ ਦੀ।
ਹਾਂ।
ਸਾਰੀ ਤਾਂ ਮੈਲਟ ਕਰ ਲਈ।
ਇਹ ਦੇਖ ਤਾਂ ਸਹੀ ਨੇ ਕਿਆ ਬਣਾਇਆ ਵਾ ਇਹ। ਤੇਜ਼ ਦਿਮਾਗ ਹੋਵੇ ਜੇ ਪੜ੍ਹ ਨਾ ਲਵੇ ਉਹ। ਹਾਂ।
ਇੱਧਰ ਭਈਆ ਆਪਣੇ ਕੱਚੇ ਟੰਗਾ ਉੱਧਰ ਟੰਗ ਦੀ।
ਹਾਏ ਮੈਂ ਮਰ ਜਾ। ਗੰਦਾ।
ਓਏ, ਪੱਥਰ ਹੈ ਇਹ ਤੇਰੀ ਮਾਂ।
ਤੇਰੀ ਮਾਂ। ਭਲਾ ਮੈਂ ਇੰਨੀ ਪੱਥਰ ਹੈ।
ਅੱਧੀ ਉਹ ਪਈ ਆ, ਅੱਧੀ ਉਹ ਪਈ ਆ।
ਗਈ ਧੁੱਪ ਤਾਂ ਬਸ, ਬਸ ਥੋੜੇ ਜਿਹੇ ਕੱਪੜੇ ਰਹਿ ਗਏ ਆਪਣੇ, ਤਿੰਨ ਕੱਪੜੇ ਟੰਗੇ ਹੋਏ ਆ ਬਾਹਰ ਮੈਂ।
ਜਿਹੜੀ ਮੇਰੇ
ਉਰੇ ਕੋਈ ਨਾ, ਉਰੇ ਦਵਾਈ ਡੁੱਲੀ ਵੀ ਹੈ ਕੋਈ, ਉਰੇ ਤੇ ਮੁਸਕ ਆਵਾ ਹੈ।
ਚੱਲ, ਅੰਡੀ ਨਹੀਂ ਬਲੀ ਹੈ।
ਕਿਉਂ ਭਲਾ ਉਹ ਕੀ ਗੱਲ ਉਹ ਕਰਾਂ, ਉਦੋਂ ਮੇਰਾ ਸੁੱਚ ਕੱਟ ਗਿਆ।
ਕਿੱਥੇ ਤੇ ਕੱਟ ਹੋਇਆ?
ਉਹ ਬੜੀ ਐਲਟੀ ਗਿਰਿਆ।
ਬਾਹਰ ਤੇ?
ਹਾਂ, ਨਹੀਂ ਜਦ ਪਤਾ ਹੈ ਵੀ।
ਗਿਰ ਗਈ ਉਹ ਤਾਂ ਆਪੇ।
ਹੱਥ ਫੜ ਕੇ ਦੇਖ ਲੈ ਫਿਰ ਗਿਰ ਗਈ ਕਿ ਨਹੀਂ।
ਨਾ, ਗਿਰੀ ਨਹੀਂ। ਲਾਲ ਰੰਗ ਕੀ ਹੈ ਜਿਹੜੀ?
ਜਿਹੜੀ ਮੋਟੀ ਜੀ ਹੈ।
ਜਿਹੜੀ ਦੋਨੇ ਇਕੱਠੀਆਂ ਜੁੜੀ।
ਹਾਂ, ਹਾਂ, ਹਾਂ।
ਇਹ ਤਾਂ ਨੀਚੇ ਨਹੀਂ ਹੋ ਰਹੀ।
ਗਿਰੀ ਵੀ ਹੈ ਨਾ?
ਨਾ, ਉੱਪਰ ਹੈ।
ਅੰਦਰ। ਓਹੋ, ਟੈਸਟ ਵੀ ਦੋ। ਚੱਕੋ ਐਲਟੀ ਉੱਪਰ।
ਕਿਉਂ?
ਮੈਂ ਉਹ ਲੱਭਣੀ ਹੈ।
ਪਹਿਲਾਂ ਲੱਭ ਤਾਂ ਲਈ।
ਫੇਸ ਆਖਰ ਲੱਭ, ਉਹ ਨਿਊਟਰਲ ਤਾਰ ਲੱਭਣੀ ਹੈ ਜਿਹੜੀ।
ਉਦੋਂ ਇਹ ਚੱਕ ਕੇ ਆਉਣ ਉੱਪਰ ਹੁਣ ਫੇਰ।
ਹਵਾ ਚੱਲ ਗਈ। ਬੜੀ ਕੋਟੀ ਪਾ ਕੇ ਆਵਾਂ ਮੈਂ ਵੀ।
ਚੱਕਦੀ।
ਚੱਕ ਦੀ। ਡਰਪੋ ਕੇ ਬਹੁਤ ਹੈਗਾ।
ਉਹ ਆਵਾਜ਼ਾਂ ਕੱਢ ਰਹੀ ਆ।
ਵੱਜਾ ਕੱਟ ਰਹੀ।
ਅੰਦਰ ਤੇ ਤਾਂ ਨੀ ਗਿਰੀ ਕੋਈ?
ਉੱਪਰ ਨਹੀਂ ਹੋ ਰਹੀ, ਚੁਰ ਚੁਰ ਕਰਦੀ ਆ ਮੈਂ।
ਇੱਧਰ ਹੋ ਰਹੀ ਹੈ। ਚੱਲ ਚੱਲ, क्या है? ਗਧਾ ਜਾ ਥੱਪੜ ਮਾਰ। ਚੱਕਦੀ ਮੈਂ। ਆ ਰਿਹਾ ਕਰੰਟ?
ਕਿਹੜੀ ਤਾਰ ਸੀ? ਹੱਥ ਲਾ ਕੇ ਦੇਖਾਂ।
ਆਹੋ, ਹੱਥ ਲਾ ਕੇ ਦੇਖੋ। ਆਈ ਨਹੀਂ ਰਿਹਾ ਤਾਂ। ਸਰੀ ਉਹ ਨਹੀਂ ਕਰੀਏ ਭਲਾ।
ਕਿੱਥਾਂ ਗਈ ਕਰੰਟ?
ਨਹੀਂ ਆ ਰਿਹਾ, ਮੈਂ ਨਹੀਂ ਆ ਰਿਹਾ। ਫਿਰ ਅੰਦਰ ਐਲਟੀ ਨਾ ਗਿਰ ਗਈ ਹੋਵੇ, ਦੇਖ ਕੇ ਆਵਾਂ।
ਹਾਂ, ਦੇਖ ਕੇ ਆ, ਨਹੀਂ ਤਾਂ ਪੈਣੀ ਹੈ।
ਕਰੰਟ ਆ ਹੀ ਨਹੀਂ ਰਿਹਾ ਫਿਰ ਉਹਨਾਂ। ਮੈਂ ਅੰਦਰ ਐਲਟੀ ਦੇਖ ਕੇ ਆਵਾਂ। ਛੇੜੀ ਨਾ, ਪੰਗੇ ਨਾ ਲਈ।
ਨਾ, ਮੈਂ ਕਾਹਨੂੰ ਪੰਗਾ ਲੈਣਾ। ਨਾਲੇ ਨੰਬਰ ਦੇਖ ਲਈ, ਕਿਆ ਨੰਬਰ ਐਲਟੀ ਆ।
ਠੀਕ ਹੈ।
ਕਿਉਂ 3 mm ਦੀ ਤਾਰ ਆ?
ਚੱਕਦੀ। ਦੇਖ ਹੁਣ।
ਬਸ ਆ ਜਾ।
ਗਾਗਲੀ ਹੈ ਲਾਲ ਵਾਲੀ ਕਣੀ ਤੇ ਵੀ, ਉਧਰ ਦੇ ਵੀ। ਆ ਰਿਹਾ ਹੁਣ।
ਦਿਖ ਹੀ ਨਹੀਂ ਰਿਹਾ।
ਆਈ ਰਿਹਾ।
ਉਹ ਆ ਰਿਹਾ। ਇਸ ਮਨ ਦਾ ਦੇਖੀ, ਮਨ ਤਾਂ ਕੁਝ ਨਹੀਂ ਦਿਖ ਰਿਹਾ।
ਮੈਂ ਦੇਖਾਂ।
ਚੱਲ ਪਿੱਛੇ ਹੋ।
ਉਹ ਲਿਆਂਦੀ ਉਹ ਉੱਪਰ ਵਾਲੀ ਐਲਟੀ।
ਇਸ ਮੈਂ ਦੇਖ, ਨੀਲੀ ਤਾਰ ਵਾ, ਨੀਲੀ
ਬਹੁਤ ਦਿਮਾਗ ਤੇਰੇ ਤੇ ਤਾਂ ਜ਼ਿਆਦਾ ਹੈ। ਕਰੰਟ ਹੀ ਨਹੀਂ ਆ ਰਿਹਾ ਕਿਸੇ ਨੂੰ।
ਕਰੰਟ ਹੀ ਇਸ ਦਾ।
ਫਿਰ ਹੁਣ?
2 ਮਿੰਟ, ਕਿੱਥੇ ਤੱਕ ਵੱਡੀ ਹੈ? ਇਸ ਤੇ ਵੱਡੀ ਹੈ।
ਆ ਗਈ, ਆ ਗਈ, ਬੜੀ ਦੀ ਆਂਡੀ।
ਬਲ ਗਈ ਦੀ।
ਨਹੀਂ, ਬਲੀ ਨਹੀਂ।
ਮੈਂ ਦੇਖੀ ਦੀ।
ਇਹ ਬਲੀ ਨਹੀਂ। ਉਹ ਤਾਂ ਦੂਸਰੀ ਤਾਂਬੇ ਕੀ ਤਾਰ ਹੈ।
ਉਹ ਦੇਖੋ ਰੇ ਬਲੀ ਆ।
ਦੇਖ।
ਪਿੱਛੇ ਹੀ ਆ।
ਉਹ ਤਾਂ ਮਲਟੀ ਗੇਰ ਚੱਕ।
ਕਿਹੜੀ ਹੈ ਨਾ?
ਬੜੀ ਗੇਰ।
ਨਾ ਗੇਰੀ ਨਾ, ਗੇਰੀ ਨਾ, ਗੇਰੀ ਨਾ।
ਨਹੀਂ, ਫਿਰ ਦੱਸ ਇਹਨਾਂ ਇਸ ਨੂੰ ਕਰੰਟ ਹੈ ਇਸ ਵੀ।
ਨਾ ਇਸ ਕਰੰਟ ਨਹੀਂ।
ਕਿ ਚੈੱਕ ਕਰ।
ਟੁੱਲੂ ਪੰਪ ਚੱਲ ਜੇਗਾ।
ਲੈ ਮੈਂ ਦੇਖਾਂ, ਕਰੰਟ ਤਾਂ ਆ ਨਹੀਂ ਰਿਹਾ।
ਕਰੰਟ ਚੱਕੀ ਵੀ ਹੈ ਤਾਂ।
ਹਾਂ।
ਦੁਬਾਰੇ ਨਾ ਗਿਰ ਗਈ ਹੋਵੇ।
ਹੈਗਾ। ਹੁਣ ਦੇਖੀ ਪੰਗੇ ਲਵਾਏ ਉੱਧਰ ਲਾ ਕੇ ਉਸ ਵਾਂ ਨਹੀਂ ਹੈ, ਪਟਾਕਾ ਮਾਰ ਜਾਣਾ।
ਟੁੱਲੂ ਪੰਪ ਕਿਉਂ ਨਹੀਂ ਚੱਲਿਆ ਫਿਰ?
ਉਹ ਚੱਲ ਗਿਆ।
ਚੱਲ ਗਿਆ।
ਪਲੱਸ ਫੜਾਓ ਤਲੇ ਤੋਂ।
ਟੁੱਲੂ ਵਾਂਗ ਉਧਰ ਵੱਜ ਇੱਧਰ ਦੇ।
ਪਾਣੀ ਸੀਟੀਆਂ ਮਾਰ।
ਤੂੰ ਚੱਲ ਗਿਆ।
ਠੀਕ, ਇਸ ਵਿੱਚ ਚੱਲ ਗਿਆ।
ਠੀਕ ਹੈ, ਉਹ ਤਾਰ ਲੱਗ ਜਾਣੀ ਹੈ ਹੱਥ ਕੇ।
ਖੜ ਜਾ।
ਉਹ ਦੂਸਰੀ ਤਾਰ ਹੱਥ ਕੇ ਲੱਗ ਜਾਣੀ ਹੈ।
ਕਰੰਟ ਵਾਲੀ ਨਾ ਨੀਚੇ ਪਾ ਦੀ।
इसमें ਕੁਛ ਨਹੀਂ ਹੈਗਾ ਹੁਣ ਦੇਖਾਂ।
ਕਿਸਮਾ ਇਹ ਤਾਂ ਨਿਊਟਰਲ ਹੈ।
इसमें ਫਿਰ ਪਹਿਲਾਂ ਕਿਉਂ ਨਹੀਂ ਇਸਮੇਂ ਕਰੰਟ ਆਇਆ? ਚੁੱਪ ਕੇ ਚੈੱਕ ਕਰਾਂ ਵੀ ਕਿਤੇ ਪਟਾਕਾ ਪਵਾ।
ਛੋਟੂ ਕੀ ਕਰੇ, ਸਾਰੇ ਘਟੀਆ ਕੰਮ, ਇੱਕੇ ਰੰਗ ਕੀ ਤਾਰਾਂ ਪਾਈ ਹੋਈਆਂ।
ਬਈ ਸਾਡੇ ਜਿਹੜੇ ਬਿਜਲੀ ਵਾਲੇ ਮਿਸਤਰੀ ਆ, ਸਾਰੇ ਬੇਕਾਰ ਹੈ।
ਨੀਲੇ ਰੰਗ ਕੀ ਤਾਰਾਂ ਸਾਰੀਆਂ।
ਤੁਹਾਨੂੰ ਦਿਖੇ ਰਹੀਆਂ ਲਾਲ ਨੀਲੀਆਂ ਬਸ, ਪੀਲੀ ਤਾਰ ਵੀ ਨਹੀਂ ਹੈਗੀ। ਅਸੀਂ ਪੀਲੀ ਤਾਰ ਲੱਭ ਲੱਭ ਮਰ ਗਏ।
ਸਾਰੇ ਨੀਲੀਆਂ ਸਾਰੀਆਂ। ਲਾਲ ਤਾਂ ਨਹੀਂ, ਮੈਂ ਆਪੇ ਪਾਈ ਤੀ ਕੱਲ੍ਹ ਨੂੰ।
ਅੱਛਾ, ਲਾਲ ਆਪ ਪਾਈ ਵੀ ਆ। ਉਹ ਇੱਕ ਹੋਰ ਤਾਰ ਫਿਰ ਰਹੀ ਹੈ।
ਇਹ ਤਾਂ ਇਹ ਕੀ ਹੈ? ਹਾਂ, ਇਹ ਤਾਰ ਹੈ। ਇਹ ਮੈਨੂੰ ਲਗਾ ਅਰਥ ਹੀ ਨਾ ਹੋਏ ਸ਼ਾਇਦ ਇਹ।
ਪੁੱਠੀ ਕਰਤੀ।
ਨਾ ਨਾ, ਇਹ ਤਾਰ ਹੈ।
ਨਾ ਹੁਣ ਬੋਲੀ ਦੁਬਾਰੇ।
ਇੱਕ ਤਾਰ ਮੈਂ ਕਰੰਟ ਹੈ ਛਿੱਟੀ ਮੈਂ, ਇਨਵਰਟਰ ਵਾਲਾ ਕਰੰਟ ਹੈ।
ਹੂੰ। ਹੂੰ। ਅੱਗੇ ਅੱਗੇ ਕੁਛ ਹੋਰ ਵੀ ਕਿਹਾ ਤਾਂ।
ਬਚ ਕੇ ਰਹੀ। ਜੇ ਤੇਰਾ ਦਿਲ ਕਰੇ ਰੱਖ ਲਈ ਪੈਰ।
ਅੱਛਾ।
ਹੋਰ ਜ਼ਿਆਦਾ ਕੁਛ ਤਾਂ ਮੈਂ ਕਹਿੰਦਾ ਨਹੀਂ।
ਹੂੰ, ਪਹਿਲਾਂ ਬੋਲ ਤਾਂ ਲਿਆ, ਹੁਣ ਕੈਮਰੇ ਮੂਹਰੇ ਥੋੜੀ ਬੋਲਾਂ ਹਵੇਂ, ਫਿਰ ਤਾਂ ਮੈਂ ਮੂੰਹ ਬੰਦ ਕਰ ਲਾਂ, ਸ਼ਰੀਫ ਬਣ ਕੇ ਦਿਖਾਵਾਂ। ਮਾਰੇ ਜਿੰਨਾ ਕੋਈ ਸ਼ਰੀਫ ਨਹੀਂ ਹੈ।
ਹਾਂ, ਜੋ ਵੀ ਤਕਲੀਫ ਹੋ ਹੈ, ਕੋਈ ਮਾੜਾ ਮੋਟਾ ਬਹੁਤ ਜ਼ਿਆਦਾ ਬੋਲਿਆ ਫਿਰ ਤਾਰ 'ਤੇ ਪੈਰ ਰੱਖ ਲਈ ਬਸ, ਬੋਲਤੀ ਬੰਦ ਹੋ ਜਾਏਗੀ।
ਅੱਛਾ।
ਕਣਕ ਨਹੀਂ ਸੁੱਕੀ, ਉੱਪਰੋਂ ਐਂ ਪਈ ਹੈ, ਮੈਨੂੰ ਤਾਂ ਲੱਗਾ ਐਂ ਜੰਮ ਜਾਣਾ ਹੁਣ ਕਣਕ ਨੇ, ਐਨੇ ਨੂੰ ਆਟਾ ਖਤਮ ਹੋ ਜਾਣਾ।